ਲੋਕ ਤੁਹਾਡੀ ਵੀਡੀਓ ਦੇਖਣਗੇ, ਵਾਇਰਲ ਹੋਊਗੀ ਤੁਹਾਡੀ ਵੀਡੀਓ, ਸ਼ੇਅਰ ਕਰਨਗੇ, ਤੁਹਾਡੇ ਫੋਲੋਅਰਸ ਵਧਣਗੇ ਤੇ ਤੁਹਾਡੇ ਫੋਲੋਅਰਸ ਦੇ ਨਾਲ ਨਾਲ ਤੁਹਾਡੇ ਪੈਸੇ ਵੀ ਵਧਣਗੇ। ਪਰ ਇਹਦੇ ਵਿੱਚ ਪੰਜਾਬੀ ਦੇ ਵਿੱਚ ਚੈਨਲ ਹੀ ਨਹੀਂ ਹੈਗਾ, ਕੋਈ ਵੀ ਚੈਨਲ ਨਹੀਂ ਹੈਗਾ। ਤੁਸੀਂ ਮਹੀਨੇ ਦੇ 60 ਤੋਂ ਲੈ ਕੇ 70,000 ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਮੇਰੀ ਵੀਡੀਓ ਨੂੰ ਦੇਖ ਕੇ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦੇਣਾ ਤੁਸੀਂ ਮਹੀਨੇ ਦੇ 60 ਤੋਂ 70,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਜਿਹੜੇ ਮੇਰੇ ਭੈਣ ਭਰਾ ਮੈਨੂੰ ਫੋਨ ਕਰਕੇ ਕਹਿੰਦੇ ਨੇ ਜਾਂ ਮੈਨੂੰ ਮੈਸੇਜ ਕਰਕੇ ਕਹਿੰਦੇ ਨੇ ਜਾਂ ਫਿਰ ਮੇਰੀ ਵੀਡੀਓ ਥੱਲੇ ਕਮੈਂਟ ਕਰਕੇ ਕਹਿੰਦੇ ਨੇ ਨਾ ਕਿ ਵੀਰ ਜੀ ਸਾਨੂੰ ਕੋਈ ਇੱਦਾਂ ਦਾ ਆਈਡੀਆ ਦਿਓ ਜਿਹਦੇ ਵਿੱਚ ਸਾਨੂੰ ਆਪਣਾ ਫੇਸ ਨਾ ਦਿਖਾਉਣਾ ਪਵੇ, ਵੀ ਅਸੀਂ ਆਪਣੀ ਵੋਇਸ ਦਈਏ ਤੇ ਇੱਕ ਹੋਵੇ ਵੀ ਬਹੁਤ ਸੌਖਾ ਕੰਮ ਤੇ ਅਸੀਂ ਅਰਨਿੰਗ ਵੀ ਘੱਟੋ ਘੱਟ 20-25 ਹਜ਼ਾਰ ਰੁਪਇਆ ਕਮਾ ਸਕੀਏ। ਸੋ ਮੈਂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸੂਗਾ ਸੀ ਜਿਹਦੇ ਵਿੱਚ ਤੁਸੀਂ ਸਿਰਫ ਆਪਣੀ ਵੋਇਸ ਦੇਣੀ ਆ ਤੇ ਤੁਸੀਂ ਆਪਣਾ YouTube channel ਬਣਾ ਲੈਣਾ। ਅਗਰ ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰੋਗੇ ਨਾ, ਤੁਸੀਂ 20-25 ਹਜ਼ਾਰ ਰੁਪਈਆ ਤਾਂ ਛੱਡੋ, ਤੁਸੀਂ ਮਹੀਨੇ ਦੇ ਘੱਟੋ ਘੱਟ 60 ਤੋਂ 70 ਹਜ਼ਾਰ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਬਹੁਤ ਹੀ ਵਧੀਆ ਉਹ YouTube channel ਆ, ਬਹੁਤ ਹੀ ਵਧੀਆ ਟੌਪਿਕ ਆ। ਬਸ ਤੁਸੀਂ ਸਿਰਫ ਮੇਰੇ ਦੱਸੇ ਮੁਤਾਬਿਕ ਕੰਮ ਕਰਨਾ। ਉਹਦੇ ਵਿੱਚ ਕੋਈ ਵੀ ਇਹੋ ਜਿਹੀ ਤੁਹਾਨੂੰ ਕੋਈ ਚੀਜ਼ ਲੈਣ ਦੀ ਐਕਸਟਰਾ ਦੀ ਲੋੜ ਨਹੀਂ ਹੈਗੀ। ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਮੋਬਾਈਲ ਫੋਨ ਚਾਹੀਦਾ ਜੀ। ਇਹ ਕੰਮ ਕੌਣ ਕਰ ਸਕਦਾ? ਇਹ ਕੰਮ ਕੋਈ ਵੀ ਕਰ ਸਕਦਾ। ਚਾਹੇ ਤੁਸੀਂ ਹਾਊਸ ਵਾਈਫ ਹੋ ਤਾਂ ਵੀ ਕਰ ਸਕਦੇ ਹੋ, ਅਗਰ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ, ਅਗਰ ਗੌਰਮੈਂਟ ਜੋਬ ਕਰਦੇ ਹੋ ਤਾਂ ਵੀ ਕਰ ਸਕਦੇ ਹੋ, ਪਾਰਟ ਟਾਈਮ ਵੀ ਤੁਸੀਂ ਕਰ ਸਕਦੇ ਹੋ, ਅਗਰ ਤੁਸੀਂ ਸਟੂਡੈਂਟ ਹੋ, ਕਿਸੇ ਵੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ ਤਾਂ ਵੀ ਕਰ ਸਕਦੇ ਹੋ। ਇਹ ਜਿਹੜਾ ਚੈਨਲ ਹੈਗਾ ਵਾ ਬਹੁਤ ਹੀ ਵਧੀਆ ਚੈਨਲ ਆ। ਸੋ ਉਹ ਕਿਹੜਾ ਚੈਨਲ ਆ, ਉਸ 'ਤੇ ਕਿਵੇਂ ਕੰਮ ਕਰਨਾ ਵਾ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਦੇਖੋ ਉਹ ਕਿਹੜਾ ਚੈਨਲ ਆ, ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ YouTube ਦੇ ਉੱਪਰ ਆਪਣਾ ਇੱਕ ਚੈਨਲ ਬਣਾ ਲੈਣਾ। YouTube ਤੇ Facebook ਦੇ ਉੱਪਰ, Facebook ਦੇ ਉੱਪਰ ਪੇਜ ਬਣਾ ਲੈਣਾ, YouTube ਤੇ ਤੁਸੀਂ ਆਪਣਾ ਚੈਨਲ ਬਣਾ ਲੈਣਾ। ਜਦੋਂ ਤੁਸੀਂ ਇਹ ਦੋਵਾਂ ਥਾਵਾਂ ਤੇ ਤੁਸੀਂ ਆਪਣਾ YouTube channel ਤੇ Facebook page ਬਣਾ ਲਓਗੇ ਨਾ, ਉਹ ਜਿਹੜਾ ਚੈਨਲ ਆ ਉਹ ਦੇਖੋ YouTube ਤੇ ਵੀ ਪੂਰੀ ਤੇਜ਼ ਚੱਲੇਗਾ ਤੇ Facebook ਤੇ ਵੀ ਬਹੁਤ ਜ਼ਿਆਦਾ ਵਾਇਰਲ ਹੋਊਗਾ। ਤੁਸੀਂ Facebook ਤੋਂ ਵੀ ਕਮਾਈ ਕਰੋਗੇ ਤੇ YouTube ਤੋਂ ਵੀ ਕਮਾਈ ਕਰੋਗੇ। ਉਹ ਕਿਹੜਾ ਚੈਨਲ ਆ, ਤੁਸੀਂ ਕੀ ਕਰਨਾ, ਤੁਸੀਂ ਇੱਕ ਕਾਮੇਡੀ ਚੈਨਲ ਬਣਾ ਲੈਣਾ। ਕਾਮੇਡੀ ਚੈਨਲ ਤੁਸੀਂ ਅਖਬਾਰਾਂ ਦੇ ਵਿੱਚ ਪੜ੍ਹਿਆ ਹੋਣਾ ਜਾਂ ਸੁਣਦੇ ਵੀ ਹੋਣੇ, ਚੁਟਕਲੇ ਨਹੀਂ ਹੁੰਦੇ, ਚੁਟਕਲੇ ਕਿੰਨੇ ਸੋਹਣੇ ਹੁੰਦੇ ਹੁੰਦੇ ਆ, ਉਹ ਚੁਟਕਲੇ ਹੀ ਤੁਸੀਂ ਚੁਟਕਲਿਆਂ ਦਾ ਚੈਨਲ ਬਣਾਉਣਾ। ਕਿਵੇਂ ਬਣਾਉਣਾ ਵਾ, ਦੇਖੋ ਤੁਸੀਂ ਕੋਈ ਵੀ ਤੁਸੀਂ ਮਤਲਬ ਵੀ ਉਹ ਬਣਾ ਲੈਣਾ, ਮਤਲਬ YouTube channel ਬਣਾ ਲੈਣਾ ਕਿਸੇ ਵੀ ਨਾਂ ਦਾ। ਜਿਵੇਂ ਮੈਂ ਕਹਿ ਦੇਣਾ ਵੀ ਹਾਸਿਆਂ ਦੀ ਪਟਾਰੀ ਹੈ ਨਾ, ਹਾਸਿਆਂ ਦੀ ਪਟਾਰੀ, ਆਪਾਂ ਆਹ YouTube channel ਬਣਾ ਲਿਆ, ਹਾਸਿਆਂ ਦੀ ਪਟਾਰੀ ਆਪਾਂ YouTube channel ਬਣਾ ਲਿਆ ਜੀ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਸੇ ਨਾਮ ਦਾ ਤੁਸੀਂ Facebook 'ਤੇ ਵੀ ਪੇਜ ਬਣਾ ਲੈਣਾ। ਹੁਣ ਦੇਖੋ ਤੁਸੀਂ ਜਿਹੜੇ ਚੁਟਕਲੇ ਨੇ ਕਿੱਥੋਂ ਲੈ ਕੇ ਆਉਂਦੇ ਨੇ, ਤੁਹਾਨੂੰ ਤਾਂ ਆਉਂਦੇ ਨਹੀਂ ਹੈਗੇ। ਤੁਹਾਨੂੰ ਇੱਕ ਚੁਟਕਲਾ ਆਏਗਾ, ਦੋ ਆਏਗਾ, ਵੱਧ ਤੋਂ ਵੱਧ ਤੁਸੀਂ 10 ਚੁਟਕਲੇ ਯਾਦ ਕਰਕੇ ਬੋਲ ਦੋਗੇ ਤੇ ਉਸ ਤੋਂ ਬਾਅਦ ਤੁਹਾਨੂੰ ਚੁਟਕਲੇ ਆਉਣੇ ਨਹੀਂ। ਤੁਸੀਂ ਕੀ ਕਰਨਾ ਵਾ, ਜਿਨ੍ਹਾਂ ਦੇ ਘਰੇ ਅਖਬਾਰ ਆਉਂਦਾ ਵਾ ਉਹਨਾਂ ਨੂੰ ਪਤਾ ਹੋਏਗਾ, ਇੱਕ ਨਾ ਸੰਡੇ ਨੂੰ ਜਾਂ ਕਈ ਅਖਬਾਰ ਇਹੋ ਜਿਹੇ ਵੀ ਨੇ ਹੈਗੇ ਨੇ ਜਿਨ੍ਹਾਂ ਦੇ ਡੇਲੀ ਇੱਕ ਪੇਜ ਦੇ ਪਿੱਛੇ ਨਾ 10 ਡੇਲੀ ਦੇ 10 ਸੰਡੇ ਨੂੰ ਤਾਂ ਆਉਂਦੀ ਹੁੰਦੀ ਆ ਅਜੀਤ ਅਖਬਾਰ ਦੇ ਵਿੱਚ, ਉਹਦੇ ਵਿੱਚ 10 ਚੁਟਕਲੇ ਲਿਖੇ ਹੁੰਦੇ ਆ, ਚੁਟਕਲੇ ਲਿਖੇ ਹੁੰਦੇ ਨੇ, ਚੁਟਕਲੇ 10 ਚੁਟਕਲੇ। ਤੇ ਤੁਸੀਂ ਕੀ ਕਰਨਾ, ਤੁਸੀਂ ਬਸ ਉਹ ਚੁਟਕਲਿਆਂ ਦੀ ਵਾਇਸ ਓਵਰ ਕਰਨੀ ਆ, ਹੋਰ ਕੁਝ ਵੀ ਨਹੀਂ ਕਰਨਾ ਹੈਗਾ। ਜੇ ਤੁਹਾਡੇ ਕੋਲ ਅਖਬਾਰ ਨਹੀਂ ਹੈਗੀ, ਤੁਸੀਂ ਕਹਿੰਦੇ ਵੀ ਅਸੀਂ ਮਤਲਬ ਵੀ ਡੇਲੀ 2 ਵੀਡੀਓ ਅਪਲੋਡ ਕਰਾਂਗੇ ਜਾਂ 3 ਵੀਡੀਓ ਅਪਲੋਡ ਕਰਾਂਗੇ, ਤਾਂ ਤੁਸੀਂ ਕੀ ਕਰਨਾ, ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਚਲੇ ਜਾਓ। ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਨਾ ਇਹ ਚੁਟਕਲਿਆਂ ਵਾਲੀ ਤੁਸੀਂ ਨਾ ਕਿਤਾਬ ਲਿਆਣੀ ਆ, ਚੁਟਕਲਿਆਂ ਵਾਲੀ। ਚੁਟਕਲਿਆਂ ਵਾਲੀ ਕਿਤਾਬ ਲਿਆ ਕੇ ਤੁਸੀਂ ਉਹਦਾ ਵਾਇਸ ਓਵਰ ਕਰ ਦੇਣਾ। ਤੁਸੀਂ ਇੱਕ ਵੀਡੀਓ ਦੇ ਵਿੱਚ ਘੱਟੋ ਘੱਟ 10 ਤੋਂ ਲੈ ਕੇ 15, 10 ਤੋਂ ਲੈ ਕੇ 15 ਚੁਟਕਲਿਆਂ 'ਤੇ ਕੰਮ ਕਰਨਾ ਜੀ। 10 ਤੋਂ ਲੈ ਕੇ 15 ਚੁਟਕਲੇ ਤੁਸੀਂ ਬੋਲਣੇ ਆ। ਤੇ ਉਹਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਆਪਣਾ ਵਾਇਸ ਓਵਰ ਦੇਣਾ। ਉਹਦੇ ਵਿੱਚ ਵਾਇਸ ਓਵਰ ਦੇ ਕੇ ਤੁਸੀਂ ਉਹਦੇ ਵਿੱਚ ਵੀਡੀਓ ਕਿਵੇਂ ਲਾਣੀ ਹੈ, ਵੀਡੀਓ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਨੇ ਮੇਰੀ ਪਟਿਆਲੇ ਵਰਕਸ਼ਾਪ ਲਗਾਈ ਸੀ ਉਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਤੁਸੀਂ ਵੀਡੀਓ YouTube ਤੋਂ ਕਿਵੇਂ ਡਾਊਨਲੋਡ ਕਰਨੀ ਆ, Facebook ਤੋਂ ਕਿਵੇਂ ਕਰਨੀ, ਉਹਨਾਂ ਨੂੰ ਪਤਾ ਵਾ, ਉਹਨਾਂ ਨੇ ਵੀਡੀਓ ਡਾਊਨਲੋਡ ਕਰ ਲੈਣੀ ਆ। ਤੁਸੀਂ ਉੱਥੋਂ ਜਾ ਕੇ ਵੀਡੀਓ ਡਾਊਨਲੋਡ ਕਰ ਸਕਦੇ ਹੋ ਨੋ ਕਾਪੀਰਾਈਟ ਸਟ੍ਰਾਈਕ ਵਾਲੀ। ਜਾਂ ਫਿਰ ਕੀ ਕਰਨਾ, ਤੁਸੀਂ ਬਹੁਤ ਸਾਰੀਆਂ ਇਹੋ ਜਿਹੀਆਂ ਵੈਬਸਾਈਟਾਂ ਹੈਗੀਆਂ ਨੇ ਜਿੱਥੋਂ ਤੁਸੀਂ ਵੀਡੀਓ ਡਾਊਨਲੋਡ ਕਰ ਸਕਦੇ ਹੋ। ਅਗਰ ਤੁਸੀਂ ਵੀਡੀਓ ਵੀ ਡਾਊਨਲੋਡ ਨਹੀਂ ਕਰਨੀ ਹੈਗੀ, ਕੁਛ ਵੀ ਨਹੀਂ ਕਰਨਾ ਹੈਗਾ, ਸਿਰਫ ਤੁਸੀਂ ਆਪਣੀ ਵੋਇਸ ਦੇਣੀ ਆ, ਤਾਂ ਤੁਸੀਂ ਕੀ ਕਰਨਾ ਉਹਦੇ ਵਾਸਤੇ ਦੇਖੋ, ਜਿਵੇਂ ਮੈਂ ਪਹਿਲਾਂ ਆਲਰੇਡੀ ਇੱਕ VN video editor ਦੇ ਵਿੱਚ ਤੁਹਾਨੂੰ ਐਡੀਟਿੰਗ ਕਰਨੀ ਸਿਖਾਈ ਸੀਗੀ। ਤੁਸੀਂ ਐਡੀਟਿੰਗ ਕੀ ਕਰਨੀ ਆ, ਦੇਖੋ ਆਹ ਆ ਗਿਆ VN video editor ਦਾ ਫੇਸ ਆ ਗਿਆ। ਤੁਸੀਂ ਕੀ ਕਰਨਾ, ਇੱਥੇ ਤੁਸੀਂ ਆਪਣੀ ਵੋਇਸ ਰੱਖ ਦੇਣੀ, ਤੁਸੀਂ ਇਹਦੇ ਤੇ ਆਪਣੀ ਵੋਇਸ ਰੱਖਤੀ ਚੁਟਕਲਿਆਂ ਵਾਲੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਦੇ ਤੇ ਤੁਸੀਂ ਵੀਡੀਓ ਲਾਉਣੀ ਆ। ਵੀਡੀਓ ਕਿਹੜੀ ਲਾਉਣੀ ਆ, ਜੋ ਵੀ ਤੁਸੀਂ ਚੁਟਕਲਿਆਂ ਦੇ ਵਿੱਚ ਬੋਲਿਆ ਤੁਸੀਂ ਉਹ ਟਾਈਪ ਕਰਕੇ ਇੱਥੇ ਲਿਖੀ ਜਾਣਾ ਨਾਲ ਦੀ ਨਾਲ। ਪਿੱਛੇ ਬੈਕਗਰਾਉਂਡ ਦੇ ਵਿੱਚ ਨਾ ਕੋਈ ਵੀ ਨਿਊਜ਼ਪੇਪਰ ਦੀ ਫੋਟੋ ਲਾ ਦਿਓ, ਨਿਊਜ਼ਪੇਪਰ ਦੀ ਫੋਟੋ ਲਾ ਦਿਓ। ਤੁਸੀਂ ਨਿਊਜ਼ਪੇਪਰ ਦੀ ਫੋਟੋ ਕਿਵੇਂ ਲਾਉਣੀ ਹੈ, ਬਲਰ ਕਰਕੇ ਲਗਾਉਣੀ ਹੈ, ਬਲਰ ਕਰਕੇ। ਬਲਰ ਹੁੰਦੀ ਹੈ ਫੋਟੋ, ਉਹ ਬਲਰ ਹੋ ਜਾਂਦੀ ਹੈ, ਐਡੀਟਿੰਗ ਦੇ ਵਿੱਚ ਹੀ ਹੋ ਜਾਂਦੀ ਹੈ। ਜਿਨ੍ਹਾਂ ਨੇ ਮੇਰੀ ਪਟਿਆਲੇ ਵਰਕਸ਼ਾਪ ਲਗਾਈ ਸੀ ਨਾ, ਉਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਉਹਨਾਂ ਨੂੰ ਮੈਂ ਬਹੁਤ ਡੀਪਲੀ ਸਹੀ ਤਰੀਕੇ ਨਾਲ ਸਿਖਾਇਆ ਸੀ ਤੁਸੀਂ ਕਿਸੇ ਵੀ ਵੀਡੀਓ ਨੂੰ ਕਿਵੇਂ ਐਡਿਟ ਕਰ ਸਕਦੇ ਹੋ। ਜਿਨ੍ਹਾਂ ਨੇ ਮੇਰੀ ਉਹ ਕਲਾਸ ਲਗਾਈ ਸੀ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ। ਤੁਸੀਂ ਕੀ ਕਰਨਾ, ਬੈਕਗਰਾਉਂਡ ਦੇ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਆਪਣੀ ਵਾਇਸ ਰੱਖ ਲੈਣੀ ਜਿਹੜੇ ਚੁਟਕਲੇ ਤੁਸੀਂ ਬੋਲੇ ਸੀ। ਉਸ ਤੋਂ ਬਾਅਦ ਤੁਸੀਂ ਬਲਰ ਵਾ ਕਰਕੇ ਤੁਸੀਂ ਨਿਊਜ਼ਪੇਪਰ ਦੀ ਇਮੇਜ ਰੱਖ ਦੇਣੀ, ਤੇ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਵੋਇਸ ਬੋਲੀ ਸੀ, ਕੋਈ ਵੀ ਚੁਟਕਲਾ ਬੋਲਿਆ ਸੀ ਹਨਾ, ਕੋਈ ਵੀ ਚੁਟਕਲਾ ਬੋਲਿਆ ਸੀ, ਉਹ ਤੁਸੀਂ ਇੱਥੇ ਲਿਖੀ ਜਾਣਾ। ਚੁਟਕਲਾ ਜੋ ਵੀ ਤੁਸੀਂ ਬੋਲਿਆ ਸੀਗਾ ਉਹ ਪੰਜਾਬੀ ਦੇ ਵਿੱਚ ਟਾਈਪ ਹੋ ਜਾਏਗਾ, ਇੱਥੇ ਆਈ ਜਾਏਗਾ, ਤੇ ਪਿੱਛੇ ਹਲਕਾ ਜਿਹਾ ਮਿਊਜ਼ਿਕ ਲਗਾ ਦੇਣਾ। ਮਿਊਜ਼ਿਕ ਦੇ ਨਾਲ ਇੱਕ ਚੀਜ਼ ਤੁਸੀਂ ਹੋਰ ਡਾਊਨਲੋਡ ਕਰਨੀ ਆ, ਉਹ ਹੈਗੀ ਹਾਸਿਆਂ ਵਾਲੀ। ਤੁਸੀਂ ਦੇਖਿਆ ਹੋਣਾ ਨਾ YouTube 'ਤੇ ਜਾਂ ਫਿਰ ਤੁਸੀਂ Facebook 'ਤੇ ਜਾਂ ਫਿਰ ਤੁਸੀਂ ਮਤਲਬ ਵੀ Instagram 'ਤੇ ਰੀਲ ਵੀ ਦੇਖੀ ਹੋਣੀ, ਹਾਸਿਆਂ ਵਾਲਾ ਮਿਊਜ਼ਿਕ ਲੱਗਿਆ ਹੁੰਦਾ ਨਾ, ਤਾਂ ਐਂਡ ਦੇ ਵਿੱਚ ਉਹ ਤੁਸੀਂ ਮਿਊਜ਼ਿਕ ਡਾਊਨਲੋਡ ਕਰ ਲੈਣਾ ਵਾ। ਉਹ ਮਿਊਜ਼ਿਕ ਡਾਊਨਲੋਡ ਕਰਕੇ ਤੁਸੀਂ ਉਹ ਵੋਇਸ ਦੇ ਪਿੱਛੇ ਲਾ ਦੇਣਾ। ਜਿੱਥੇ ਕਮੇਡੀ ਦੇ ਵਿੱਚ ਹਾਸੇ ਵਾਲਾ ਮਿਊਜ਼ਿਕ ਹੋਊਗਾ ਨਾ, ਤੁਸੀਂ ਉਹ ਹਾਸੇ ਵਾਲਾ ਮਿਊਜ਼ਿਕ ਲਗਾ ਦੇਣਾ, ਵੋਇਸ ਲਗਾ ਦੇਣੀ, ਨਿਊਜ਼ਪੇਪਰ ਦਾ ਤੁਸੀਂ ਬਲਰ ਕਰਕੇ ਫੋਟੋ ਲਾ ਦੇਣੀ, ਤੇ ਉੱਪਰ ਤੁਸੀਂ ਉਹਦੇ 'ਤੇ ਜੋ ਵੀ ਤੁਸੀਂ ਚੁਟਕਲਾ ਬੋਲੋਗੇ ਤੁਸੀਂ ਉਹ ਉੱਪਰ ਲਿਖੀ ਜਾਣਾ ਪੰਜਾਬੀ ਦੇ। ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਐਕਸਪੋਰਟ ਕਰ ਲੈਣਾ।
ਇਹਨੂੰ ਤੁਸੀਂ ਐਕਸਪੋਰਟ ਕਰ ਲੈਣਾ, ਬਸ ਇੰਨਾ ਕੰਮ ਆ। ਤੁਸੀਂ ਇਹ ਕੰਮ ਤੁਸੀਂ ਕਿੰਨੇ ਮਿੰਟ ਦੇ ਵਿੱਚ ਕਰ ਲਓਗੇ? ਵੱਧ ਤੋਂ ਵੱਧ ਤੁਸੀਂ ਅੱਧੇ ਘੰਟੇ ਦੇ ਵਿੱਚ ਤੁਸੀਂ 10 ਤੋਂ 15 ਚੁਟਕਲੇ ਤੁਸੀਂ ਬੜੇ ਆਰਾਮ ਨਾਲ ਤੁਸੀਂ ਬਣਾ ਲਓਗੇ। ਉਸ ਤੋਂ ਬਾਅਦ ਜਦੋਂ ਤੁਹਾਡੇ ਬਣ ਗਿਆ, ਤੁਸੀਂ YouTube ਤੇ ਅਪਲੋਡ ਕਰ ਦੇਣਾ, ਉਹੀ ਵੀਡੀਓ ਨੂੰ ਤੁਸੀਂ Facebook ਤੇ ਅਪਲੋਡ ਕਰ ਦੇਣਾ ਤੇ ਇਸੇ ਵੀਡੀਓ ਦੀ ਰੀਲ ਬਣਾ ਕੇ ਤੁਸੀਂ Instagram ਤੇ ਤੁਸੀਂ ਅਪਲੋਡ ਕਰ ਦੇਣੀ। Instagram ਤੇ ਸਾਰਿਆਂ ਨਾਲੋਂ ਵੱਧ ਵਾਇਰਲ ਹੋਏਗੀ ਤੁਹਾਡੀ ਇਹ ਵੀਡੀਓ ਤੇ ਉਸ ਤੋਂ ਬਾਅਦ Facebook ਤੇ ਵਾਇਰਲ ਹੋਏਗੀ ਤੇ YouTube ਤੇ ਤਾਂ ਹੋਣੀ ਹੀ ਹੋਣੀ ਆ। ਤੇ ਇਹਦੇ ਜਿਹੜੇ ਚੁਟਕਲੇ ਨੇ, ਇਹ ਦੇਖੋ, ਇਹਦੇ ਵਿੱਚ ਪੰਜਾਬੀ ਦੇ ਵਿੱਚ ਚੈਨਲ ਹੀ ਨਹੀਂ ਹੈਗਾ ਕੋਈ, ਕੋਈ ਵੀ ਚੈਨਲ ਨਹੀਂ ਹੈਗਾ। ਜੇ ਹੋਇਆ ਵੀ ਤਾਂ ਮੈਨੂੰ ਲੱਗਦਾ ਇੱਕ ਜਾਂ ਦੋ ਹੈਗਾ, ਮੈਨੂੰ ਲੱਗਦਾ ਉਹ ਵੀ ਨਹੀਂ ਹੈਗਾ। ਹਿੰਦੀ ਦੇ ਵਿੱਚ ਹੈਗੇ ਨੇ, ਉਹ ਬਾਅਦ 'ਚ ਦੋ ਬਹੁਤ ਘੱਟ ਨੇ, ਦੋ ਚਾਰ ਨੇ ਬਸ, ਉਹਨਾਂ ਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਆਉਂਦੇ ਨੇ। ਅਗਰ ਤੁਸੀਂ ਇਹ ਟੌਪਿਕ ਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ 60 ਤੋਂ ਲੈ ਕੇ 70,000 ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ, ਕਿਉਂਕਿ ਇਹ ਜਿਹੜਾ ਚੈਨਲ ਆ ਬਹੁਤ ਤੇਜ਼ੀ ਨਾਲ ਗਰੋ ਹੁੰਦਾ, ਬਹੁਤ ਤੇਜ਼ੀ ਨਾਲ, ਤੇ ਇਹ ਲੋਕ ਚੀਜ਼ਾਂ ਦੇਖਦੇ ਨੇ। ਕਿਉਂਕਿ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਜਾਂ ਤੁਸੀਂ ਆਪਣੇ ਆਲੇ ਦੁਆਲੇ ਆਪਣੀ ਸੁਸਾਇਟੀ ਦੇ ਵਿੱਚ ਦੇਖ ਲਓ, ਹਰ ਇੱਕ ਬੰਦਾ ਮਤਲਬ ਵੀ ਪਰੇਸ਼ਾਨ ਆ, ਡਿਪਰੈਸ਼ਨ ਦੇ ਵਿੱਚ ਆ, ਖੁਸ਼ ਨਹੀਂ ਹੈਗਾ ਉਹ, ਉਹਨੂੰ ਕੋਈ ਨਾ ਕੋਈ ਚੀਜ਼ ਇਹੋ ਜਿਹੀ ਹੈਗੀ ਆ ਜਿਹੜੀ ਮਤਲਬ ਵੀ ਉਹ ਮਾਨਸਿਕ ਤੌਰ 'ਤੇ ਉਹ ਪਰੇਸ਼ਾਨ ਰਹਿੰਦਾ ਵਾ। ਇਸ ਲਈ ਉਹਨੂੰ ਹੱਸਣ ਲਈ ਨਾ ਕੋਈ ਚੀਜ਼ ਚਾਹੀਦੀ ਆ। ਬਹੁਤ ਸਾਰੇ ਲੋਕ ਨੇ ਦੇਖੋ ਜਿਹੜੇ ਕਪਿਲ ਸ਼ਰਮਾ ਦਾ ਸ਼ੋਅ ਦੇਖਦੇ ਨੇ। ਕਿਉਂ ਦੇਖਦੇ ਨੇ? ਕਿਉਂਕਿ ਕਪਿਲ ਸ਼ਰਮਾ ਵਾ ਜਿਹੜਾ ਉਹ ਲੋਕਾਂ ਨੂੰ ਹਸਾਉਂਦਾ ਵਾ, ਕਮੇਡੀ ਕਰਦਾ ਵਧੀਆ ਉਹ, ਤੇ ਲੋਕ ਉਹਦਾ ਚੈਨਲ ਦੇਖ ਕੇ ਬਹੁਤ ਖੁਸ਼ ਹੁੰਦੇ ਨੇ, ਲੋਕ ਡਿਪਰੈਸ਼ਨ 'ਚੋਂ ਬਾਹਰ ਨਿਕਲਦੇ ਨੇ। ਸੋ ਇਸ ਕਰਕੇ ਜੇ ਤੁਸੀਂ YouTube channel ਬਣਾ ਲੈਂਦੇ ਹੋ, ਲੋਕ ਤੁਹਾਡੀ ਵੀਡੀਓ 101% ਦੇਖਣਗੇ, ਕਿਉਂਕਿ ਤੁਹਾਡੀ ਵੀਡੀਓ ਦੇ ਵਿੱਚ ਹਾਸਾ ਹੀ ਬਹੁਤ ਆ। ਬਸ ਤੁਸੀਂ ਇੱਕ ਕੰਮ ਕਰਨਾ ਜੀ, ਜਦੋਂ ਵੀ ਤੁਸੀਂ ਵੀਡੀਓ ਤੁਸੀਂ ਬਣਾਉਣੀ ਆ, ਉਹਦੇ ਵਿੱਚ ਤੁਸੀਂ ਵੋਇਸ ਬਹੁਤ ਵਧੀਆ ਤਰੀਕੇ ਨਾਲ ਦੇਣੀ ਆ। ਜਿਹੜੀ ਤੁਸੀਂ ਪੇਸ਼ਕਾਰੀ ਕਰਨੀ ਆ ਨਾ, ਲੋਕਾਂ ਨੂੰ ਆਪਣੀ ਪੇਸ਼ਕਾਰੀ ਦਿਖਾਉਣੀ ਆ, ਉਹ ਬਹੁਤ ਵਧੀਆ ਤਰੀਕੇ ਨਾਲ ਪੇਸ਼ਕਾਰੀ ਹੋਣੀ ਚਾਹੀਦੀ ਆ ਵੀ ਲੋਕ ਦੇਖਣ, ਲੋਕ ਹੱਸਣ, ਹੱਸਣ ਲਈ ਲੋਕ ਮਜਬੂਰ ਹੋ ਜਾਣ। ਤੁਸੀਂ ਇੱਦਾਂ ਦੀ ਪੇਸ਼ਕਾਰੀ ਕਰਨੀ ਹੈ। ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕ੍ਰੀਏਟੀਵਿਟੀ ਕੀ ਕਰ ਸਕਦੇ ਹੋ, ਕਿਹਦੇ 'ਚ ਕਰਨੀ ਕ੍ਰੀਏਟੀਵਿਟੀ। ਸਿਰਫ ਵੋਇਸ ਦੇ ਵਿੱਚ, ਆਵਾਜ਼ ਦੇ ਵਿੱਚ ਹੀ ਤੁਸੀਂ ਕ੍ਰੀਏਟੀਵਿਟੀ ਕਰਨੀ ਹੈ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਆ ਵੀ ਤੁਹਾਡਾ ਚੁਟਕਲਾ ਪੜ੍ਹਨ ਦਾ ਢੰਗ, ਜਿਹੜਾ ਤੁਸੀਂ ਚੁਟਕਲਾ ਪੜ੍ਹਨਾ ਨਾ, ਉਹ ਤੁਹਾਡਾ ਢੰਗ ਹੋਣਾ ਚਾਹੀਦਾ ਪੜ੍ਹਨ ਦਾ। ਹੁਣ ਮੰਨ ਕੇ ਚੱਲੋ ਤੁਸੀਂ ਕਿਸੇ ਨੂੰ ਬੰਦੇ ਨੂੰ ਕਹਤਾ ਯਾਰ ਆਹ ਕਿਤਾਬ ਦੇ ਉੱਤੇ ਨਾ ਸਾਨੂੰ ਲੈਸਨ ਪੜ੍ਹ ਕੇ ਸੁਣਾ ਦੇ। ਕਈ ਬੰਦੇ ਤਾਂ ਇੱਦਾਂ ਹੀ ਸੁਣਾਈ ਜਾਂਦੇ, ਇੱਕ ਵਾਰ ਦੀ ਗੱਲ ਇਹ ਕਿ ਮੈਂ ਉੱਥੇ ਗਿਆ ਸੀ, ਮੇਰੇ ਨਾਲ ਇੱਦਾਂ ਹੋ ਗਿਆ, ਹੈ ਨਾ। ਕਈ ਵਾਰੀ ਐਂ ਸਮਝ ਜਾਂਦਾ, ਇੱਕ ਵਾਰ ਦੀ ਗੱਲ ਸੀ ਵੀ ਮੈਂ ਉੱਥੇ ਗਿਆ ਸੀਗਾ ਅਤੇ ਮੇਰੇ ਨਾਲ ਇਹ ਚੀਜ਼ ਹੋ ਗਈ। ਦੇਖੋ ਦੋਵਾਂ 'ਚ ਕਿੰਨਾ ਫਰਕ ਆ ਨਾ। ਸੋ ਇਸੇ ਤਰ੍ਹਾਂ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਚੁਟਕਲੇ ਨੂੰ ਕਿੰਨਾ ਵਧੀਆ ਤੁਸੀਂ ਲੋਕਾਂ ਅਗਾੜੀ ਪੇਸ਼ਕਾਰ ਕਰਦੇ ਹੋ, ਉਹਦੀ ਤੁਹਾਡੀ ਪੇਸ਼ਕਾਰੀ ਕਿੰਨੀ ਸੋਹਣੀ ਹੈ ਲੋਕਾਂ ਅਗਾੜੀ। ਤੁਹਾਡੇ 'ਤੇ ਇਹ ਡਿਪੈਂਡ ਕਰਦਾ, ਜਿੰਨੀ ਸੋਹਣੀ ਤੁਹਾਡੀ ਪੇਸ਼ਕਾਰੀ ਹੋਊਗੀ, ਲੋਕ ਤੁਹਾਡੀ ਵੀਡੀਓ ਦੇਖਣਗੇ, ਵਾਇਰਲ ਹੋਊਗੀ ਤੁਹਾਡੀ ਵੀਡੀਓ, ਸ਼ੇਅਰ ਕਰਨਗੇ, ਤੁਹਾਡੇ ਫੋਲੋਅਰਸ ਵਧਣਗੇ ਅਤੇ ਤੁਹਾਡੇ ਫੋਲੋਅਰਸ ਦੇ ਨਾਲ ਨਾਲ ਤੁਹਾਡੇ ਪੈਸੇ ਵੀ ਵਧਣਗੇ।
ਇਹ ਚੈਨਲ ਤੁਹਾਡਾ 10 ਤੋਂ 15 ਦਿਨ ਦੇ ਵਿੱਚ ਗਰੋ ਹੋਏਗਾ ਤੇ 10 ਤੋਂ 15 ਦਿਨ ਦੇ ਵਿੱਚ ਹੀ ਤੁਸੀਂ ਕਮਾਈ ਕਰਨੀ ਸ਼ੁਰੂ ਕਰ ਦੋਗੇ ਤੇ ਮਹੀਨੇ ਦੇ ਮੈਂ ਕਹਿ ਰਿਹਾ ਵਾਂ 60 ਤੋਂ 70 ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਇਹ ਚੈਨਲ ਬਣਾ ਕੇ ਤੁਸੀਂ ਡੇਲੀ ਵੀਡੀਓ ਅਪਲੋਡ ਕਰਕੇ ਤੁਸੀਂ ਬਸ ਸੋ ਜਾਓ ਤੇ ਤੁਹਾਨੂੰ ਸੁੱਤੇ ਸੁੱਤੇ ਨੂੰ ਵੀ ਇਹ YouTube channel ਤੁਹਾਨੂੰ ਪੈਸੇ ਕਮਾ ਕੇ ਦੇਗਾ। ਘੱਟੋ ਘੱਟ ਮਹੀਨੇ ਦੇ 60-70 ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਇੱਕ ਵਾਰ ਤੁਸੀਂ ਸ਼ੁਰੂ ਤਾਂ ਕਰੋ, ਬਹੁਤ ਸੌਖਾ ਕੰਮ ਆ, ਬਹੁਤ ਸੌਖਾ। ਜੇ ਤੁਸੀਂ ਇਹ ਵੀ YouTube channel ਨਹੀਂ ਤੁਸੀਂ ਸਟਾਰਟ ਕਰ ਸਕਦੇ ਤਾਂ ਫਿਰ ਮੈਨੂੰ ਨਹੀਂ ਲੱਗਦਾ ਤੁਸੀਂ ਦੁਨੀਆ ਤੇ ਮਤਲਬ ਕੋਈ ਕੰਮ ਕਰ ਸਕੋਗੇ। ਫਿਰ ਤੁਹਾਨੂੰ ਵਿਹਲੇ ਰਹਿਣ ਦੀ ਹੀ ਆਦਤ ਆ, ਫਿਰ ਤੁਹਾਡਾ ਤਾਂ ਬਸ ਰੱਬ ਹੀ ਰਾਖਾ ਵਾ। ਸੋ ਅਗਰ ਜੇ ਤੁਸੀਂ ਕਹਿੰਦੇ ਹੋ ਵੀ ਮੈਂ ਇਹਦੇ ਉੱਤੇ ਇੱਕ ਪ੍ਰੋਪਰਲੀ ਇਹਦੇ ਤੇ ਮੈਂ ਇੱਕ ਵੀਡੀਓ ਬਣਾ ਕੇ ਲਿਆਦਾ ਵੀ ਮੈਂ ਤੁਹਾਨੂੰ ਐਡੀਟਿੰਗ ਕਰਕੇ ਵੀ ਦੱਸਦਾ ਤੇ ਵੌਇਸ ਓਵਰ ਕਿਵੇਂ ਕਰਨੀ ਆ ਉਹ ਵੀ ਦੱਸਦਾ, ਐਡੀਟਿੰਗ ਵੀ ਦੱਸਦਾ, ਪਿੱਛੇ ਫੋਟੋ ਕਿਵੇਂ ਲਾਉਣੀ ਆ, ਵੀਡੀਓ ਕਿਵੇਂ ਲਾਣੀ, ਉੱਪਰ ਕੈਪਸ਼ਨ ਦਾ ਜਿਹੜਾ ਟਾਈਟਲ ਜੇ ਕਿਵੇਂ ਲਿਖਣੇ ਆ। ਜੇ ਤੁਸੀਂ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਥੱਲੇ ਤੁਸੀਂ ਪਲੀਜ਼ ਕਮੈਂਟ ਕਰਕੇ ਮੈਨੂੰ ਲਿਖ ਦਿਓ ਕਿ ਵੀਰ ਜੀ ਸਾਨੂੰ ਪ੍ਰੋਪਰਲੀ ਵੀਡੀਓ ਬਣਾ ਕੇ ਸਾਨੂੰ ਦੱਸ ਦਿਓ, ਤਾਂ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਮੋਬਾਈਲ ਫੋਨ ਤੋਂ ਅਗਲੇ ਹਫਤੇ ਦੇ ਵਿੱਚ ਵਿੱਚ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ। ਤੇ ਉਸ ਤੋਂ ਪਹਿਲਾਂ ਇੱਕ ਕੰਮ ਜ਼ਰੂਰ ਕਰਨਾ ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਨਾ ਵਾ। ਇੰਸਟਾਗ੍ਰਾਮ ਤੇ ਫੋਲੋ ਕਰਕੇ ਉੱਥੇ ਵੀ ਤੁਸੀਂ ਮੈਨੂੰ ਮੈਸੇਜ ਕਰ ਦਿਓ ਤੇ ਉਸ ਤੋਂ ਬਾਅਦ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਵੀਡੀਓ ਨੂੰ 3-4 ਦੋਸਤਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਵਾ। ਜੇ ਤੁਸੀਂ ਮੇਰਾ ਇਹ ਕੰਮ ਕਰੋਗੇ ਤਾਂ ਮੈਂ ਤੁਹਾਡੇ ਵਾਸਤੇ ਅਗਲੇ ਹਫਤੇ ਛੇਤੀ ਤੋਂ ਛੇਤੀ ਇਹ ਵੀਡੀਓ ਪੂਰੇ ਮੋਬਾਈਲ ਫੋਨ ਦੇ ਉੱਤੇ ਪੂਰੀ ਡੀਪਲੀ ਤੁਹਾਨੂੰ ਬਣਾ ਕੇ ਦਿਖਾਵਾਂਗਾ, ਉਹ ਤੁਸੀਂ ਸੇਮ ਟੂ ਸੇਮ ਉਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਅਗਰ ਤੁਸੀਂ ਮੇਰੀ ਕੋਈ ਲਾਈਵ ਵਰਕਸ਼ਾਪ, ਜਿਹੜੀ ਮੇਰੀ ਅੱਗੇ ਹੋਣ ਵਾਲੀ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਤੋਂ ਪੁੱਛ ਸਕਦੇ ਹੋ ਵੀ ਜਿਹੜੀ ਮੇਰੀ ਅਗਲੀ ਵਰਕਸ਼ਾਪ ਆ ਕਦੋਂ, ਕਿੱਥੇ ਤੇ ਕਿੰਨੀ ਤਰੀਕ ਨੂੰ ਹੋਊਗੀ। ਉਹ ਪੂਰੀ ਜਾਣਕਾਰੀ ਤੁਸੀਂ ਮੇਰੀ ਟੀਮ ਕੋਲੋਂ ਫੋਨ ਕਰਕੇ ਤੁਸੀਂ ਲੈ ਸਕਦੇ ਹੋ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਅੱਜ ਹੀ ਤੁਸੀਂ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਜੀ। ਅਗਰ ਤੁਹਾਡੇ ਵਿੱਚ ਕੋਈ ਮੇਰਾ ਭੈਣ ਭਰਾ ਇਹੋ ਜਿਹਾ ਹੈਗਾ ਵਾ ਜਿਹੜਾ ਕਹਿੰਦਾ ਕਿ ਵੀਰ ਜੀ ਅਸੀਂ ਤੁਹਾਨੂੰ ਪਰਸਨਲੀ ਮਿਲ ਕੇ 3-4 ਘੰਟੇ ਦੇ ਵਿੱਚ ਜਾਂ 2-3 ਘੰਟੇ ਤੁਹਾਡੇ ਕੋਲ ਲਗਾ ਕੇ ਅਸੀਂ ਮਤਲਬ ਇਹ ਕੰਮ ਸਿੱਖਣਾ ਚਾਹੁੰਦੇ ਹਾਂ, ਤਾਂ ਤੁਸੀਂ ਤਾਂ ਵੀ ਮੇਰੇ ਕੋਲ ਤੁਸੀਂ ਆ ਸਕਦੇ ਹੋ। ਬਸ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੈਨੂੰ ਮਿਲਣ ਦਾ ਤੁਸੀਂ ਸਮਾਂ ਲੈ ਸਕਦੇ ਹੋ। ਆਪਾਂ ਕਿਸੇ ਦਿਨ ਬੈਠ ਕੇ ਮੈਂ ਤੁਹਾਨੂੰ ਉਸੇ ਤਰ੍ਹਾਂ ਪਰਸਨਲ ਤਰੀਕੇ ਨਾਲ ਵੀ ਤੁਹਾਨੂੰ ਮੈਂ ਸਿਖਾ ਦਾਂਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।